ਹਾਂਜੀ।
ਉਹ ਮੌਕੇ ਤੇ ਆ ਗਿਆ, ਉਸ ਤਰ੍ਹਾਂ ਇਹਨਾਂ ਫਿਰ ਮਾਰਤਾ। ਪਹਿਲੇ ਇਹਨਾਂ ਨੇ ਮਿਸਿੰਗ ਦਾ ਪਰਚਾ ਦਰਜ ਹੋਇਆ ਸੀਗਾ। ਇਹ ਪਰਚਾ ਜਿਹੜਾ ਸੀਗਾ 30 ਤਰੀਕ ਦਾ ਦਰਜ ਸੀਗਾ।
ਨਜਾਇਜ਼ ਸਬੰਧਾਂ ਕਰਕੇ ਮਾਰਿਆ।
ਹਾਂਜੀ।
ਮਾਰਿਆ ਕਿੱਦਾਂ ਜੀ? ਕੋਈ ਗਰਦਨ ਗੁਰਦਨ ਘੋਟੀ ਹੈ ਜਾਂ
ਇਹਦੇ ਸਿਰ ਤੇ ਸੱਟਾਂ ਮਾਰ ਕੇ ਮਾਰਿਆ ਸੀਗਾ।
ਕੋਈ ਵੈਪਨ ਵਗੈਰਾ ਜੀ?
ਉਹ ਹਜੇ ਰਿਕਵਰੀ ਕਰਾਵਾਂਗੇ, ਹਜੇ ਇਹਨਾਂ ਨੂੰ ਪੇਸ਼ ਕਰਕੇ ਨਾ ਜੀ ਪੁਲਿਸ, ਹਜੇ ਤਾਂ ਰਿਮਾਂਡ ਤੇ ਲਵਾਂਗੇ, ਫਿਰ ਹਜੇ ਬਾਡੀ ਵੀ ਰਿਕਵਰ ਕਰਾਣੀ ਹੈ।
ਹਜੇ ਤਾਂ ਲਾਸ਼ ਵੀ ਨਹੀਂ ਮਿਲੀ।
ਹਾਂ, ਇਹਦੇ ਤਾਈਓ 201 ਦਾ ਵਾਧਾ ਜੁਰਮ ਵੀ ਕੀਤਾ। ਇਹ 94 ਨੰਬਰ ਮੁਕੱਦਮਾ ਹੈ, ਸਿਟੀ 2 ਦਾ ਜਿਹੜਾ ਸੀਆਈਏ ਵੱਲੋਂ ਦਿੱਤਾ ਗਿਆ। ਇਹ 10 ਤਰੀਕ ਦਾ ਪਰਚਾ ਹੈਗਾ। ਇਹਦੇ ਵਿੱਚ ਦੋ ਅਕਿਊਜ਼ਡ ਅਰੈਸਟ ਕੀਤੇ ਆ, ਇਮਰਾਨ ਖਾਨ ਤੇ ਮੁਹੰਮਦ ਅਨੀਸ। ਇਹ ਸੀਆਈਏ ਟੀਮ ਵੱਲੋਂ ਬੜਾ ਵਧੀਆ ਕੰਮ ਕੀਤਾ ਗਿਆ ਡੀਐਸਪੀ ਡੀ ਦੀ ਨਿਗਰਾਨੀ ਹੇਠ। ਇਹਦੇ ਵਿੱਚ ਦੋ ਅਕਿਊਜ਼ਡ ਫੜੇ ਆ ਜਿਨ੍ਹਾਂ ਕੋਲੇ ਕਮਰਸ਼ੀਅਲ ਕੁਆਂਟੀਟੀ ਦੇ ਹਿਸਾਬ ਨਾਲ 20,000 ਗੋਲੀਆਂ ਫੜੀਆਂ ਤੇ ਹੁਣ ਇਹਨਾਂ ਦੀ ਅੱਗੇ ਪੁੱਛਗਿੱਛ ਜਾਰੀ ਹੈ। ਇਹ ਜਿਹੜਾ ਸੀਗਾ ਕਲੀਆ ਸ਼ਰੀਫ ਸਹਾਰਨਪੁਰ ਤੋਂ ਲੈ ਕੇ ਆਉਂਦੇ ਆ, ਇੱਥੇ ਫਿਰ 10-10 ਕਰਕੇ 20-20 ਕਰਕੇ ਗੋਲੀਆਂ 100-100 ਕਰਕੇ ਅੱਗੇ ਵੰਡਦੇ ਆ ਤੇ ਇਹ ਇੱਕ ਬੜੀ ਅੱਛੀ ਰਿਕਵਰੀ ਹੈ। ਦੂਜਾ ਪਰਚਾ ਹੈਗਾ 97 ਨੰਬਰ FIR ਹੈ, 11 8 ਤਰੀਕ 11 ਤਰੀਕ ਦਾ। ਇਹ ਵੀ NDPS ਦਾ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ 1 ਕੁਇੰਟਲ ਤੇ 50 ਕਿਲੋ ਪੋਪੀ ਹਸਕ, ਜਿਹਨੂੰ ਆਪਾਂ ਚੂਰਾ ਪੋਸਤ ਕਹਿੰਦੇ ਆ। ਇਹਦੇ ਚ ਅਕਿਊਜ਼ਡ ਜਤਿੰਦਰ ਹੈ, ਨਾਭੇ ਦਾ, ਨਾਲ ਇਹਦਾ ਟਰੱਕ ਰਿਕਵਰ ਕੀਤਾ। ਤੇ ਇਹ ਇੱਕ ਦੋ ਜਿਹੜੇ NDPS ਦੇ ਪਰਚੇ ਅਸੀਂ ਦਿੱਤੇ ਸੀਗੇ। ਇਹਦੇ ਬਾਰੇ ਕੋਈ ਤੁਹਾਡਾ ਸਵਾਲ ਹੈ ਤੇ?
ਇਹ ਸਰ ਕਿੱਥੋਂ ਲਿਆ ਰਹੇ ਸੀਗੇ?
ਇਹ MP ਤੋਂ ਲੈ ਕੇ ਆਂਦਾ। ਚੂਰਾ ਪੋਸਤ ਦੀ ਗੱਲ ਕਰ ਰਹੇ?
ਹਾਂਜੀ।
ਹਾਂ, MP ਤੋਂ।
ਕਿੰਨੀ ਕੁਆਂਟੀਟੀ ਦੀ ਸਰ ਇਹ?
ਡੇਢ ਕੁਇੰਟਲ।
ਇਹ 1 ਕੁਇੰਟਲ ਤੇ 50 ਕਿਲੋ।
ਸਰ, ਜਿਹੜੇ ਇਮਰਾਨ ਫੜਿਆ ਗੋਲੀਆਂ ਵਾਲਾ, ਇਹਦੇ ਤੇ ਪਹਿਲਾਂ ਵੀ ਪਰਚੇ ਆ ਜੀ?
ਇਹਦੇ ਤੇ ਆਲਰੇਡੀ ਪਹਿਲੇ ਪਰਚੇ ਹੈਗੇ ਆ, ਇੱਕ ਪਰਚਾ ਪਹਿਲੇ ਹੈਗਾ।
ਪਹਿਲਾਂ ਵੀ ਕਾਫੀ ਗੋਲੀਆਂ ਹੀ ਫੜੀਆਂ ਸੀ ਇਹਦੇ ਕੋਲ।
ਤੇ ਸਰ, ਜਿਹੜੀ ਲੜਕੀ ਹੈ ਨਾਲ?
ਨਹੀਂ, ਉਹ ਦੂਜਾ FIR ਹੈ ਉਹ।
ਅੱਛਾ ਜੀ, ਅਮਰਗੜ੍ਹ ਵਾਲੇ।
ਹਾਂਜੀ, ਉਹ ਅਮਰਗੜ੍ਹ ਦਾ ਵੱਖਰਾ। ਇਹ ਆਪਾਂ ਜੇ ਜਿਹੜੇ CIA ਵੱਲੋਂ ਹੋਇਆ ਇਹ ਹੈ।
ਜੀ ਜੀ, ਠੀਕ ਹੈ ਜੀ।